ਲਓ ਵੀ ਦੋਸਤੋ, ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ ਦਿੱਲੀ ਕਟੜਾ ਐਕਸਪ੍ਰੈਸ ਵੇ ਦੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਜਾਣਕਾਰੀ ਮਿਲੇਗੀ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਵੇਖਿਓ ਤੇ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਦੇਵਾਂਗੇ।
ਤਸਵੀਰਾਂ ਕਟੜਾ ਜੰਮੂ ਐਕਸਪ੍ਰੈਸ ਵੇ ਦੀਆਂ। ਹਾਲੇ ਇਹਦੀ ਮੇਨਟੇਨੈਂਸ ਹੈ ਜਿਹੜੀ ਉਹ ਜਾਰੀ ਹੈ, ਕੰਮ ਚੱਲ ਰਿਹਾ ਇਹ, ਪਰ ਕੁਝ ਕਿਲੋਮੀਟਰ ਦਾ ਟੋਟਾ ਜਿਹੜਾ ਉਹ ਚਾਲੂ ਹੋ ਗਿਆ। ਤੇ ਆਹ ਸਾਹਮਣੇ ਜਿਹੜਾ ਟੋਲ ਪਲਾਜ਼ਾ, ਇਹ ਸੜਕ ਤੋਂ ਉਤਰਨ ਵਾਸਤੇ ਹੈ। ਉਧਰੋਂ ਮਲੇਰ ਆਪਣਾ ਭਵਾਨੀਗੜ੍ਹ ਤੋਂ ਚੜ੍ਹਦੇ ਹਾਂ ਤੇ ਇੱਥੇ ਮਲੇਰਕੋਟਲਾ ਟੂ ਨਾਭਾ ਪਟਿਆਲਾ ਰੋਡ ਜਾਂਦੀ ਹੈ ਜਿਹੜੀ, ਉਹਦੇ ਤੇ ਆ ਕੇ ਇੱਥੇ ਆਪਾਂ ਉਤਰ ਸਕਦੇ ਹਾਂ। ਤੇ ਇਹ ਸਾਹਮਣੇ ਟੋਲ ਪਲਾਜ਼ਾ ਜਿਹੜਾ ਉਹ ਲੱਗਿਆ, ਪਰ ਹਲੇ ਚਾਲੂ ਤਾਂ ਨਹੀਂ ਹੋਇਆ ਕਿਉਂਕਿ ਸੜਕ ਹਜੇ ਕਈ ਥਾਵਾਂ ਤੋਂ ਬਣਨੀ ਰਹਿੰਦੀ ਹੈ। ਪਰ ਦੋਸਤੋ, ਬੜੀ ਵਧੀਆ ਜਿਹੜਾ ਹਾਈਵੇ ਹੈ ਬਣਿਆ ਹੋਇਆ, ਬਿਲਕੁਲ ਸਮੂਥ ਗੱਡੀ ਚੱਲਦੀ ਹੈ, ਕੋਈ ਵੀ ਕਿਤੇ ਹਲਾਉਣਾ ਨਹੀਂ ਆਉਂਦਾ। ਆਹ ਦੇਖੋ, ਇੱਥੇ ਇਹ ਟੋਲ ਪਲਾਜ਼ਾ ਜਿਹੜਾ ਉਹ ਲਾਇਆ ਗਿਆ।
ਦੋਸਤੋ, ਇਹ ਹੈ ਦਿੱਲੀ ਕਟਰਾ ਐਕਸਪ੍ਰੈਸ ਵੇ ਦੀਆਂ ਸ਼ੁਰੂਆਤੀ ਤਸਵੀਰਾਂ ਜਦੋਂ ਇਹ ਬਣਨਾ ਸਟਾਰਟ ਹੋਇਆ ਸੀ। ਇਹ ਛੇ ਸੌ ਸੱਤਰ ਕਿਲੋਮੀਟਰ ਲੰਬਾ ਹੈ ਤੇ ਤੁਹਾਨੂੰ ਅਸੀਂ ਇਸ ਦੀ ਬਣਤਰ ਜਦੋਂ ਬਣ ਗਿਆ ਉਹ ਵੀ ਅੱਗੇ ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਤੇ ਛੇ ਸੌ ਸੱਤਰ ਕਿਲੋਮੀਟਰ ਲੰਬਾ ਹੈ, ਚਾਰ ਸੌ ਵੀਹ ਕੁ ਮਾਈਲ ਬਣਦੇ ਨੇ। ਔਰ ਤੁਸੀਂ ਦੇਖ ਰਹੇ ਹੋ ਇਹ ਇੱਕ ਨਹਿਰ ਦੇ ਉੱਤੇ ਪੁਲ ਦੀ ਉਸਾਰੀ ਹੋ ਰਹੀ ਹੈ। ਦਿੱਲੀ ਤੋਂ ਇਹ ਬਹਾਦਰਗੜ੍ਹ ਤੋਂ ਸ਼ੁਰੂ ਹੁੰਦਾ ਹੈ ਤੇ ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਐਂਟਰ ਕਰਦਾ ਹੈ। ਜੀਂਦ ਵਿੱਚ ਦੀ ਹੁੰਦਾ ਹੋਇਆ ਪੰਜਾਬ ਦੇ ਸੰਗਰੂਰ ਜ਼ਿਲ੍ਹਾ ਦੇ ਵਿੱਚ ਖਨੌਰੀ ਵਾਲੀ ਸਾਈਡ ਤੋਂ ਇਹ ਐਂਟਰ ਹੁੰਦਾ ਹੈ। ਫਿਰ ਭਵਾਨੀਗੜ੍ਹ, ਮਲੇਰਕੋਟਲਾ, ਲੁਧਿਆਣਾ।
ਬਹੁਤ ਮੰਨਿਆ ਪਰਮੰਨਿਆ ਐਕਸਪ੍ਰੈਸ ਵੇ ਬਣੂਗਾ, ਮਤਲਬ ਪੰਜਾਬ ਦੀ ਇੱਕ ਸ਼ਾਨ ਬਣ ਜੂ ਇਹਦੇ ਨਾਲ। ਦੇਖੋ, ਚਾਹੇ ਜ਼ਮੀਨਾਂ ਦੇ ਤਾਂ ਨੁਕਸਾਨ ਬਹੁਤ ਹੋਏ ਨੇ, ਪਰ ਇਹਦੇ ਨਾਲ ਇੱਕ ਸ਼ਾਨ ਬਣ ਜੂਗੀ। ਐਕਸਪ੍ਰੈਸ ਵੇ ਜਦੋਂ ਪੰਜਾਬ ਦੇ ਵਿੱਚੋਂ ਦੀ ਲੰਘੂਗਾ ਤਾਂ ਮਤਲਬ ਡਿਵੈਲਪਮੈਂਟ ਨਜ਼ਰ ਆਊਗੀ। ਉੱਪਰ ਤੋਂ ਨੀਚੇ ਨੂੰ ਆਉਣ ਦਾ ਇਹ ਸੀਨ ਹੈ, ਦੇਖੋ ਦੋਸਤੋ। ਔਰ ਸਾਹਮਣੇ ਇੱਕ ਨਹਿਰ ਦਾ ਪੁਲ ਹੈ ਜਿਹੜਾ ਉਹ ਕ੍ਰਾਸ ਹੋ ਰਿਹਾ। ਇਹ ਐਕਸਪ੍ਰੈਸ ਵੇ ਹੈ ਜਿਹੜਾ ਇੱਥੋਂ ਨਹਿਰ ਦੇ ਪੁਲ ਨੂੰ ਪਾਰ ਕਰੇਗਾ। ਉਹੀ ਸੈਂਟਰ ਵਾਲੀ ਜਗ੍ਹਾ ਜਿਹੜੀ ਇਹ ਖਾਲੀ ਛੱਡੀ ਹੈ ਇਹਨਾਂ ਨੇ, ਸੈਂਟਰ ਨੂੰ ਬਾਅਦ ਚ ਕਵਰ ਕੀਤਾ ਜਾਊਗਾ। ਸੋ ਕਿਆ ਖੂਬਸੂਰਤ ਨਜ਼ਾਰਾ। ਹਾਲੇ ਤਾਂ ਇਹ ਬਣਿਆ ਨਹੀਂ, ਜਦੋਂ ਬਣ ਗਿਆ ਤਾਂ ਬਹੁਤ ਹੀ ਖੂਬਸੂਰਤ ਨਜ਼ਰ ਆਵੇਗਾ।
ਨਹਿਰ ਬੰਦ ਕਰਕੇ ਪੁਲ ਦੀ ਜਿਹੜੀ ਹੈ ਸਟਰਕਚਰ ਹੈ ਉਹ ਧਰਿਆ ਜਾ ਰਿਹਾ। ਦੇਖੋ ਕਿੱਡੀਆਂ ਕਿੱਡੀਆਂ ਕਰੇਨਾਂ ਨੇ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਬਹੁਤ ਵੱਡੇ ਹਾਈਡਰਾ ਲਾਏ ਹੋਏ ਨੇ, ਜਿਹੜੇ ਕਿ ਇੱਕ ਕਈ ਕੁਆਂਟਲ ਭਾਰੇ ਨੇ, ਜਿਹੜੇ ਪੁਲ ਦੇ ਉੱਪਰ ਸਟਰਕਚਰ ਆ ਉਹਨੂੰ ਧਰ ਰਹੇ ਨੇ। ਸਪੈਸ਼ਲ ਨਹਿਰ ਬੰਦ ਕਰਵਾਈ ਗਈ ਹੈ, ਤਾਂ ਆਹ ਜਿਹੜੇ ਪੀਸ ਪਏ ਨੇ ਇਹਨਾਂ ਨੂੰ ਚੱਕ ਕੇ ਧਰ ਰਹੇ ਨੇ ਉੱਪਰ। ਸੋ ਤਕਰੀਬਨ ਜਿਹੜੀ ਹੈਗੀ ਇਹ ਸੜਕ ਤਿਆਰ ਹੀ ਹੈ।
ਦੋਸਤੋ, ਜਿਵੇਂ ਕਿ ਆਪਾਂ ਇਸ ਦੀ ਗੱਲ ਕੀਤੀ ਹੈ ਕਿ ਇਹਦੀ ਲੰਬਾਈ ਛੇ ਸੌ ਸੱਤਰ ਕਿਲੋਮੀਟਰ ਹੈ, ਚਾਰ ਸੌ ਵੀਹ ਮੀਲ ਦੇ ਕਰੀਬ, ਔਰ ਸਾਰੀ ਸੜਕ ਦੇ ਉੱਤੇ ਸੈਂਟਰ ਦੇ ਵਿੱਚ ਇਹਨਾਂ ਨੇ ਬੂਟੇ ਵੀ ਲਗਾਏ ਹਨ, ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਇਹ ਫੋਰ ਲੇਨ ਚਲਾਇਆ ਜਾਵੇਗਾ ਅਤੇ ਅੱਗੇ ਅੱਠ ਲੇਨ ਤੱਕ ਇਸ ਨੂੰ ਵਧਾਇਆ ਜਾ ਸਕਦਾ, ਇਹਦੀ ਤਜਵੀਜ਼ ਰੱਖੀ ਗਈ ਹੈ। ਜਦੋਂ ਜ਼ਰੂਰਤ ਹੋਵੇਗੀ ਤਾਂ ਇਹਦੀਆਂ ਅੱਠ ਲਾਈਨਾਂ ਬਣਾ ਦਿੱਤੀਆਂ ਜਾਣਗੀਆਂ, ਜਿਹਦੇ ਵਾਸਤੇ ਸੈਂਟਰ ਦੇ ਵਿੱਚ ਵੀ ਜਗ੍ਹਾ ਰੱਖ ਲਈ ਗਈ ਹੈ। ਜਿਹੜੀ ਸੈਂਟਰ ਦੇ ਵਿੱਚ ਜਗ੍ਹਾ ਰੱਖੀ ਗਈ ਹੈ ਉਸ ਦੇ ਵਿੱਚ ਬੂਟੇ ਲਗਾ ਦਿੱਤੇ ਗਏ ਹਨ, ਤਾਂ ਬੂਟੇ ਵੀ ਤਰਤੀਬਵਾਰ ਲਗਾਏ ਗਏ ਹਨ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੜਕ ਦੀ ਬਣਤਰ ਹੈ ਉਹ ਵੀ ਇੰਨੀ ਵਧੀਆ ਬਣਾਈ ਗਈ ਹੈ ਵੀ ਕਿਤੇ ਵੀ ਤੁਹਾਨੂੰ ਜੰਪ ਨਜ਼ਰ ਨਹੀਂ ਆਊਗਾ। ਗੱਡੀ ਐਨ ਸਮੂਥ ਚੱਲਦੀ ਹੈ, ਮੰਨ ਲਓ ਕਿਤੇ ਵੀ ਹੰਪ ਨਹੀਂ ਆਉਂਦਾ ਹੈਗਾ ਜਿਵੇਂ ਆਮ ਸੜਕਾਂ ਦੇ ਵਿੱਚ ਹੁੰਦਾ ਹੈ। ਔਰ ਜਿਹੜੀ ਬਣਤਰ ਹੈ ਉਹ ਬਹੁਤ ਮਜ਼ਬੂਤੀ ਨਾਲ ਬਣਾਈ ਗਈ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮਤਲਬ ਸਸਤਾ ਸਾਧਨ ਨਹੀਂ ਵਰਤਿਆ ਗਿਆ। ਅਤੇ ਸਾਈਨ ਬੋਰਡ ਆ ਗਰੀਨ ਗਰੀਨ ਦੇਖੋ ਨਜ਼ਰ ਆ ਰਹੇ ਨੇ, ਸ਼ਾਇਦ ਇੱਕ ਹਜ਼ਾਰ ਤੇਤੀ ਨੰਬਰ ਲਿਖਿਆ ਹੋਇਆ ਇਹਦੇ 'ਤੇ ਹੈਗਾ। ਇਹ ਅੱਗੇ ਜਾ ਕੇ ਹੈਲਪਲਾਈਨਾਂ ਚਾਲੂ ਹੋ ਜਾਣਗੀਆਂ, ਰੋਡ ਦੇ ਉੱਪਰ ਹੀ ਤੁਹਾਨੂੰ ਹੈਲਪ ਮਿਲੂਗੀ। ਕਿਸੇ ਵੀ ਤਰ੍ਹਾਂ ਦੀ ਹੈਲਪ ਹੈ ਜਿਹੜੀ ਉਹ ਅਗਰ ਚਾਹੀਦੀ ਹੈ, ਕੋਈ ਗੱਡੀ ਖਰਾਬ ਹੋ ਜਾਂਦੀ ਹੈ ਜਾਂ ਕੋਈ ਐਕਸੀਡੈਂਟ ਹੋ ਜਾਂਦਾ ਹੈ ਨਾ, ਤਾਂ ਉਹ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਉਹ ਤੁਹਾਨੂੰ ਮਿਲਣਗੀਆਂ। ਔਰ ਜਿਹੜੇ ਤੁਸੀਂ ਦੇਖ ਰਹੇ ਹੋ ਸੋਲਰ ਸਿਸਟਮ ਨਾਲ ਇਹਦੀ ਲਾਈਟਿੰਗ ਦਾ ਪ੍ਰਬੰਧ ਹੈ ਜਿਹੜਾ ਉਹ ਸੋਲਰ ਸਿਸਟਮ ਨਾਲ ਚੱਲੇਗਾ, ਕਿਉਂਕਿ ਹਰ ਜਗ੍ਹਾ 'ਤੇ ਬਿਜਲੀ ਉਪਲਬਧ ਨਹੀਂ ਹੈ,
ਜਿਸ ਕਰਕੇ ਕੋਈ ਵੀ ਵਿਘਨ ਨਾ ਪਵੇ, ਸੋਲਰ ਲੱਗੇਗਾ।
ਇਸੇ ਤਰ੍ਹਾਂ ਹੀ ਇਹ ਆਪਾਂ ਗੱਲ ਕਰਦੇ ਹਾਂ ਕਿ ਕੰਟਰੋਲਡ ਹੋਵੇਗਾ, ਪੂਰਾ ਪੂਰਾ ਸਿਸਟਮੈਟਿਕਲੀ ਰੋਡ ਦਾ ਕੰਮ ਹੋਵੇਗਾ ਅਤੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ।
ਜਿਹੜਾ ਖੂਬਸੂਰਤ ਹਾਈਵੇ ਹੈ, ਇਸ ਦੀ ਦੋਸਤੋ ਇੱਕ ਖਾਸੀਅਤ ਇਹ ਵੀ ਹੈ, ਦੇਖੋ ਤੁਸੀਂ ਇਹਦੇ ਜਿਹੜਾ ਸੈਂਟਰ ਹੈ, ਇਹਦੇ ਸੈਂਟਰ ਦੇ ਵਿੱਚ ਕਿੰਨੇ ਸੋਹਣੇ ਜਿਹੜੇ ਨੇ ਉਹ ਬੂਟੇ ਲਗਾਏ ਗਏ ਨੇ।
ਔਰ ਇਹਦੇ 'ਚ ਅਗਰ ਤੁਸੀਂ ਦੇਖੋ ਤਾਂ ਸਾਈਡਾਂ 'ਤੇ ਬਿਲਕੁਲ ਤਾਂ ਫ- ਫੁੱਲਾਂ ਵਾਲੀਆਂ ਵੇਲਾਂ ਨੇ ਜਿਹੜੀਆਂ ਉਹ ਲਾਈਆਂ ਗਈਆਂ ਨੇ। ਆਹ ਬੋਗਨਵਿਲੀਆ ਲਾਇਆ ਹੋਇਆ ਹੈ ਨਾ, ਬੋਗਨਵਿਲੀਆ ਵੇਲ ਹੈ ਜਿਹੜੀ। ਅਤੇ ਸੈਂਟਰ ਦੇ ਵਿੱਚ ਇੱਥੋਂ ਮਤਲਬ ਪਹਿਲੀਆਂ ਜਿਹੜੀਆਂ ਤਿੰਨ ਲਾਈਨਾਂ ਨੇ ਉਹ ਤਕਰੀਬਨ ਫੁੱਲਾਂ ਵਾਲੀਆਂ ਨੇ, ਅਤੇ ਉਸ ਤੋਂ ਬਾਅਦ ਜਿਹੜੀ ਲਾ ਬਿਲਕੁਲ ਸੈਂਟਰ ਵਾਲੀ ਲਾਈਨ ਹੈ ਉਹ ਥੋੜ੍ਹਾ ਜਿਹਾ ਵੱਡੀ ਕਿਸਮ ਦੇ ਦਰੱਖਤ ਦੇ ਟਾਈਪ ਨੇ ਨਾ, ਅਤੇ ਹੈ ਤਾਂ ਉਹ ਵੀ ਜ਼ਿਆਦਾ ਵੱਡੀ ਹਾਈਟ ਨਹੀਂ ਉਹਨਾਂ ਦੀ, ਮਤਲਬ ਛੋਟੀ ਹਾਈਟ ਦੀ ਨੇ। ਅਤੇ ਔਰ ਨਾਲ ਦੀ ਨਾਲ ਦੇਖੋ ਤੁਸੀਂ ਬਈ ਇਹ ਦਰੱਖਤਾਂ ਨੂੰ ਪਾਣੀ ਮਿਲਦਾ ਰਹੇ ਤਾਂ ਇਸ ਦੇ ਵਾਸਤੇ ਜਿਹੜਾ ਇਰੀਗੇਸ਼ਨ ਸਿਸਟਮ, ਜਿਹੜਾ ਪਾਣੀ ਦੀਆਂ ਪਾਈਪ ਲਾਈਨਾਂ ਵੀ ਵਿਛਾਈਆਂ ਗਈਆਂ ਨੇ। ਸੋ ਬਹੁਤ ਹੀ ਗੌਰ ਦੇ ਨਾਲ ਜਿਹੜਾ ਹੈਗਾ ਇਹ ਸਾਰਾ ਇਹਦਾ ਸਿਸਟਮ ਹੈ ਜਿਹੜਾ ਧਿਆਨ 'ਚ ਰੱਖਿਆ ਜਾ ਰਿਹਾ। ਲਾਈਟਾਂ ਨੇ ਜਿਵੇਂ ਹਰ ਜਗ੍ਹਾ ਦੇ ਉੱਤੇ ਆ ਦੇਖੋ, ਔਰ ਇਸ ਦੇ ਉੱਤੇ ਸੋਲਰ ਸਿਸਟਮ ਦੇ ਨਾਲ ਚੱਲਣ ਵਾਲੀਆਂ ਲਾਈਟਾਂ ਲਗਾਈਆਂ ਗਈਆਂ ਨੇ ਜਿਹੜੀਆਂ ਕਿ ਮਤਲਬ ਕੋਈ ਉਹਨਾਂ ਨੂੰ ਬਿਜਲੀ ਦੀ ਲੋੜ ਨਹੀਂ ਹੈਗੀ, ਹੈ ਨਾ। ਔਰ ਬਹੁਤ ਖੂਬਸੂਰਤ ਹਾਈਵੇ ਹੈ। ਇੱਥੋਂ ਅੱਗੇ ਸਾਹਮਣੇ ਨਹਿਰ ਦਾ ਪੁਲ ਹੈ ਅਤੇ ਇਹ ਇਸ ਤੋਂ ਪਹਿਲਾਂ ਮੈਂ ਜਿਹੜਾ ਸੀਨ ਬਣਾਇਆ ਸੀ ਉਹ ਤੁਸੀਂ ਦੇਖਿਆ ਹੋਊਗਾ ਜਦੋਂ ਇਹ ਬਣ ਹੀ ਰਿਹਾ ਸੀ, ਔਰ ਹੁਣ ਇਹ ਬਿਲਕੁਲ ਤਿਆਰ ਹੈ।
ਇਸ ਦੇ ਬ੍ਰਿਜ ਜੋ ਤੁਸੀਂ ਦੇਖ ਰਹੇ ਹੋ ਬੜੀ ਮਜ਼ਬੂਤੀ ਨਾਲ ਬਣਾਏ ਗਏ ਨੇ। ਪਹਿਲਾਂ ਨਹਿਰ ਬੰਦ ਕੀਤੀ ਗਈ ਸੀ, ਫਿਰ ਇਹਦੇ ਪਿੱਲਰ ਖੜ੍ਹੇ ਕੀਤੇ ਗਏ। ਉਸ ਤੋਂ ਬਾਅਦ ਜਿਹੜੇ ਉੱਪਰ ਆ ਗਾਡਰ ਜਿਹੇ ਕਸੇ ਹੋਏ ਨੇ, ਇਹ ਗਾਡਰ ਬੜੇ ਬੜੇ ਟਰੱਕਾਂ ਦੇ ਉੱਪਰ ਲੱਦ ਕੇ ਇੱਥੇ ਲਿਆਂਦੇ ਗਏ ਔਰ ਫਿਰ ਇਹਨਾਂ ਨੂੰ ਉੱਪਰ ਕਰੇਨਾਂ ਨਾਲ ਰੱਖਿਆ ਗਿਆ ਔਰ ਫਿਰ ਨਟ ਕਸੇ ਗਏ। ਉਸ ਤੋਂ ਬਾਅਦ ਫਿਰ ਉੱਪਰ ਜਿਹੜਾ ਪੁਲ ਹੈ ਉਹ ਉਹਦੀ ਕੰਸਟਰਕਸ਼ਨ ਹੈ ਜਿਹੜੀ ਉਹ ਇਹਨਾਂ ਨੇ ਚਾਲੂ ਕੀਤੀ। ਸੋ ਬੜੀ ਮਜ਼ਬੂਤੀ ਨਾਲ ਜਿਹੜੇ ਨੇ ਪੁਲ ਇਹ ਬਣਾਏ ਗਏ ਨੇ, ਤੁਸੀਂ ਵੇਖ ਵੀ ਰਹੇ ਹੋ, ਔਰ ਸੋਹਣੇ ਵੀ ਬਣਾਏ ਗਏ ਨੇ, ਮਤਲਬ ਦੇਖਣ ਨੂੰ ਖੂਬਸੂਰਤ ਵੀ ਬਹੁਤ ਲੱਗਦੇ ਨੇ। ਪਾਣੀ ਦੇ ਵਿੱਚੋਂ ਨੀਚੇ ਨਹਿਰ ਵਗ ਰਹੀ ਹੈ, ਉੱਪਰ ਖੂਬਸੂਰਤ ਸੜਕ ਗੁਜ਼ਰ ਰਹੀ ਹੈ ਔਰ ਦੇਖੋ ਤੁਸੀਂ ਕਿੰਨਾ ਸੋਹਣਾ ਜਿਹੜਾ ਦ੍ਰਿਸ਼ ਹੈ ਉਹ ਨਜ਼ਰ ਆ ਰਿਹਾ। ਇਸ ਤੋਂ ਅੱਗੇ ਦੀ ਗੱਲ ਕਰੀਏ ਦੋਸਤੋ, ਇਹਨਾਂ ਸੜਕਾਂ ਦਾ ਜਿਹੜਾ ਐਕਸਪ੍ਰੈਸ ਵੇ ਬਣ ਰਹੇ ਨੇ, ਇਹਨਾਂ ਦਾ ਮਕਸਦ ਕੀ ਹੈ? ਤਾਂ ਕਿਹਾ ਜਾ ਰਿਹਾ ਹੈ ਕਿ ਇਹ ਇਸ ਲਈ ਬਣਾਈਆਂ ਜਾ ਰਹੀਆਂ ਨੇ ਐਕਸਪ੍ਰੈਸ ਵੇ ਨੇ ਜਿਹੜੇ, ਕਿ ਇਹਨਾਂ ਦੇ ਰਾਹੀਂ ਆਉਣ ਵਾਲੇ ਸਮੇਂ ਦੇ ਵਿੱਚ ਪੱਛਮੀ ਦੇਸ਼ਾਂ ਨਾਲ ਭਾਰਤ ਦਾ ਸੜਕੀ ਮਾਰਗਾਂ ਰਾਹੀਂ ਵਪਾਰ ਹੈ ਜਿਹੜਾ ਉਹ ਹੋਵੇਗਾ ਅਤੇ ਇਸ ਦੇ ਜ਼ਰੀਏ ਪਾਕਿਸਤਾਨ, ਈਰਾਨ, ਇਸ ਦੇ ਜ਼ਰੀਏ ਅੱਗੇ ਅਗਲੇ ਦੇਸ਼ਾਂ ਨੂੰ ਜਿਹੜੀ ਹੈਗੀ ਹੈ ਉਹ ਸੜਕੀ ਮਾਰਗਾਂ ਰਾਹੀਂ ਬਹੁਤ ਵਧਾਇਆ ਜਾਵੇਗਾ। ਵੇ ਹੈ ਜਿਹੜਾ ਉਹ ਬਣਿਆ ਪੰਜਾਬ ਤੋਂ ਲੈ ਕੇ ਨਿਕਲਦਾ ਹੈ, ਉਹ ਬਾਰਡਰ ਏਰੀਆ ਦੇ ਨਜ਼ਦੀਕੀ ਜਿਹੜਾ ਹੈਗਾ ਰੋਡ।
ਲੰਬਾਈ ਹੈ ਜਿਹੜੀ ਉਹ ਇਸ ਤੋਂ ਵੀ ਕਈ ਗੁਣਾ ਜ਼ਿਆਦਾ ਹੈ। ਬਹੁਤ ਲੰਬਾ ਐਕਸਪ੍ਰੈਸ ਵੇ ਬਣਾਇਆ ਗਿਆ। ਸੋ ਇਸ ਤੋਂ ਇਹ ਮਤਲਬ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਾਰਤ ਦਾ ਹੈਗਾ ਦਿੱਲੀ ਇਸ ਦਾ ਮੁੱਖ ਧੁਰਾ ਹੋਵੇਗਾ। ਜਿਹੜਾ ਵਪਾਰੀਕਰਨ ਹੈ ਉਹ ਸੜਕਾਂ ਦੇ ਰਾਹੀਂ ਪੱਛਮੀ ਦੇਸ਼ਾਂ ਵੱਲ ਨੂੰ ਵਧੇਗਾ। ਇਸ ਦੀਆਂ ਜਿਹੜੀਆਂ ਹੈਗੀਆਂ ਨੇ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਅਤੇ ਇਸੇ ਕਰਕੇ ਇਹ ਕੰਟਰੋਲਡ ਐਕਸਪ੍ਰੈਸ ਵੇ ਨੇ ਅਤੇ ਕਿਤੇ ਆਲੇ ਦੁਆਲੋਂ ਕੋਈ ਵੀ ਟਰੈਫਿਕ ਨਹੀਂ ਚੜ੍ਹਦੀ। ਜਿਹੜੀਆਂ ਗੱਡੀਆਂ ਭਰ ਕੇ ਮਤਲਬ ਸਿੱਧੀਆਂ ਜਾਣਗੀਆਂ, ਉਹ ਹਾਈ ਸਪੀਡ ਦੇ ਨਾਲ ਇੱਥੋਂ ਦੀ ਲੰਘਣਗੀਆਂ, ਜਿਵੇਂ ਕਿ ਆਪਾਂ ਕੈਨੇਡਾ ਜਾਂ ਅਮੈਰੀਕਾ ਦੇ ਵਿੱਚ ਦੇਖਦੇ। ਦੋਸਤੋ, ਇਸ ਐਕਸਪ੍ਰੈਸ ਵੇ ਦੇ ਲਈ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਹੈ, ਉਹਦਾ ਵੇਰਵਾ ਕੁਝ ਇਸ ਤਰ੍ਹਾਂ ਕਿ ਹਰਿਆਣਾ ਦੇ ਵਿੱਚ ਤਕਰੀਬਨ ਪੰਜ ਕੁ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਉਹ ਅਕਵਾਇਰ ਕੀਤੀ ਗਈ ਹੈ ਔਰ ਪੰਜਾਬ ਦੇ ਵਿੱਚ ਇਹ ਚੌਦਾਂ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਉਹ ਅਕਵਾਇਰ ਕੀਤੀ ਗਈ ਹੈ, ਯਾਨੀ ਕਿ ਟੋਟਲ ਉੱਨੀ ਕੁ ਹਜ਼ਾਰ ਏਕੜ ਜ਼ਮੀਨ ਇਸ ਦੇ ਲਈ ਅਕਵਾਇਰ ਕੀਤੀ ਜਾ ਚੁੱਕੀ ਹੈ, ਕਿਉਂਕਿ ਇਸ ਦੀ ਜ਼ਿਆਦਾ ਲੰਬਾਈ ਹੈ ਜਿਹੜੀ ਉਹ ਪੰਜਾਬ ਵਿੱਚ ਹੀ ਹੈ ਔਰ ਜੰਮੂ ਅਤੇ ਹਰਿਆਣਾ ਦੇ ਵਿੱਚ ਇਸ ਦੀ ਲੰਬਾਈ ਥੋੜ੍ਹੀ ਘੱਟ ਹੈ ਔਰ ਇਸ ਦਾ ਪੰਜਾਬ ਦੇ ਵਿੱਚ ਵੀ ਜ਼ਿਆਦਾ ਲੰਬਾਈ ਹੈ। ਅਤੇ ਅੱਗੇ ਤੁਸੀਂ ਹੁਣ ਵੇਖੋਗੇ ਟੋਲ ਬੈਰੀਅਰ ਆ ਇਸ ਤਰ੍ਹਾਂ। ਇਹ ਟੋਲ ਬੈਰੀਅਰ ਨੇ ਜਿਹੜੇ ਇਹ ਮਲੇਰਕੋਟਲਾ ਦਾ ਟੋਲ ਬੈਰੀਅਰ ਹੈ। ਸੋ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਇਹ ਪੂਰੀ ਤਰ੍ਹਾਂ ਕੰਟਰੋਲਡ ਐਕਸਪ੍ਰੈਸ ਵੇ ਹੈ। ਇਸ ਦਾ ਸਿਸਟਮ ਇਹ ਹੋਵੇਗਾ ਕਿ ਜਿਸ ਜਗ੍ਹਾ ਤੋਂ ਵਹੀਕਲ ਚੜ੍ਹੇਗਾ ਉੱਥੇ ਉਹ ਨੋਟ ਹੋਵੇਗਾ। ਉਸ ਤੋਂ ਬਾਅਦ ਅੱਗੇ ਜਾ ਕੇ ਜਿੱਥੇ ਵੀ ਉਹ ਜਿਹੜੇ ਕੱਟ ਤੋਂ ਨੀਚੇ ਉਤਰੇਗਾ ਤਾਂ ਉੱਥੇ ਉਹਦਾ ਟੋਲ ਕਟੇਗਾ। ਉੱਥੇ ਉਹਦੀ ਜਿਹੜੀ ਹੈ ਵੀ ਉਹਨੇ ਕਿੰਨੇ ਕਿਲੋਮੀਟਰ ਸਫ਼ਰ ਕੀਤਾ, ਉੱਥੇ ਉਹ ਨੋਟ ਹੋਊਗਾ ਕਿ ਇਹਨੇ ਇੰਨੇ ਕਿਲੋਮੀਟਰ ਸਫ਼ਰ ਕੀਤਾ ਅਤੇ ਉਹ ਜਿੰਨੇ ਕਿਲੋਮੀਟਰ ਦਾ ਸਫ਼ਰ ਹੋਊਗਾ ਉਸ ਓਨੇ ਕਿਲੋਮੀਟਰ ਦੇ ਹਿਸਾਬ ਨਾਲ ਉਸਦਾ ਜਿਹੜਾ ਕਿਰਾਇਆ ਲਿਆ ਜਾਊਗਾ। ਅਤੇ ਜੇਕਰ ਇਹਦੇ ਕੱਟਾਂ ਦੀ ਦੂਰੀ ਦੀ ਗੱਲ ਕਰੀਏ ਤਾਂ ਤਕਰੀਬਨ ਪੈਂਤੀ ਚਾਲੀ ਕਿਲੋਮੀਟਰ ਦੇ ਵਕਫੇ ਦੇ ਨਾਲ ਇਹਦੇ ਕੱਟ ਤ ਬਣਾਏ ਗਏ ਹਨ ਅੰਦਾਜ਼ਨ। ਤਾਂ ਜਿਵੇਂ ਕਿ ਭਵਾਨੀਗੜ੍ਹ ਦੇ ਵਿੱਚ ਇਸ ਦਾ ਕੱਟ ਹੈ, ਜਿਹੜੀ ਬਠਿੰਡਾ ਤੋਂ ਚੰਡੀਗੜ੍ਹ ਨੂੰ ਰੋਡ ਜਾਂਦੀ ਹੈ, ਵੱਡਾ ਹਾਈਵੇ ਹੈ ਜਿਹੜਾ ਭਵਾਨੀਗੜ੍ਹ ਵਿੱਚ ਦੀ ਲੰਘਦਾ ਹੈ, ਤਾਂ ਉੱਥੇ ਇਹ ਸੜਕ ਕ੍ਰੋਸ ਕਰਦੀ ਹੈ। ਇੱਕ ਤਾਂ ਕੱਟ ਉੱਥੇ ਦਿੱਤਾ ਗਿਆ ਤਾਂ ਜੋ ਚੰਡੀਗੜ੍ਹ ਬਠਿੰਡਾ ਚੰਡੀਗੜ੍ਹ ਹਾਈਵੇ ਤੋਂ ਗੱਡੀਆਂ ਜਿਹੜੀਆਂ ਨੇ ਉਹ ਇਹਦੇ 'ਤੇ ਚੜ੍ਹ ਸਕਣ ਜਾਂ ਇਹਦੇ ਤੋਂ ਉਸ ਰੋਡ ਦੇ ਉੱਤੇ ਗੱਡੀਆਂ ਚੜ੍ਹ ਸਕਣ। ਇੱਕ ਕੱਟ ਉੱਥੇ ਹੈ। ਉਸ ਤੋਂ ਬਾਅਦ ਪੈਂਤੀ ਕਿਲੋਮੀਟਰ ਬਾਅਦ ਤਕਰੀਬਨ ਪੈਂਤੀ ਤੋਂ ਚਾਲੀ, ਚਾਲੀ, ਚਾਲੀ ਲਾ ਲਓ ਅੰਦਾਜ਼ਨ, ਚਾਲੀ ਪੰਤਾਲੀ, ਚਾਲੀ ਪੰਤਾਲੀ ਕਿਲੋਮੀਟਰ ਬਾਅਦ ਮਲੇਰਕੋਟਲਾ ਦਾ ਕੱਟ ਜਿਹੜਾ ਦਿੱਤਾ ਗਿਆ, ਜਿਹੜੀ ਨਾਭਾ ਤੋਂ ਮਲੇਰ ਨਾਭਾ ਤੋਂ ਮਲੇਰਕੋਟਲਾ ਰੋਡ ਆਉਂਦੀ ਹੈ, ਹੈ ਨਾ, ਉਹਦੇ ਉੱਪਰ
ਹੈਗਾ ਇਹ ਜਿਹੜਾ ਕੱਟ ਚੜ੍ਹਨ ਦਾ। ਮਲੇਰਕੋਟਲਾ ਤੋਂ ਥੋੜ੍ਹਾ ਜਿਹਾ ਨਾਭਾ ਵੱਲ ਨੂੰ ਆਈਏ ਨਾ ਤਾਂ ਕਿਲੋ ਕੁ ਮੀਟਰ ਬਾਹਰ ਆ ਕੇ ਉੱਥੇ ਕੱਟ ਆਉਂਦਾ, ਅਤੇ ਜਿਹੜਾ ਤੁਹਾਨੂੰ ਪਿੱਛੇ ਤਸਵੀਰਾਂ 'ਚ ਵਿਖਾਇਆ ਗਿਆ, ਅਤੇ ਉੱਥੋਂ ਵਹੀਕਲ ਹੈ ਜਿਹੜਾ ਉਹ ਚੜ੍ਹੂਗਾ ਇੱਥੋਂ। ਸੋ ਮਤਲਬ ਤਕਰੀਬਨ ਅੰਦਾਜ਼ਾ ਇਹ ਵੀ ਭਵਾਨੀਗੜ੍ਹ ਤੋਂ ਬਾਅਦ ਕੱਟ ਹੈ ਜਿਹੜਾ ਉਹ ਸਿੱਧਾ ਮਲੇਰਕੋਟਲੇ ਆਉਂਦਾ ਹੈ, ਤਕਰੀਬਨ ਚਾਲੀ ਪੰਤਾਲੀ ਕਿਲੋਮੀਟਰ ਬਾਅਦ। ਸੋ ਇਸ ਤਰ੍ਹਾਂ ਇਹਦਾ ਜਿਹੜਾ ਟੋਲ ਦਾ ਸਿਸਟਮ ਹੋਵੇਗਾ, ਗੱਡੀ ਇੱਕ ਜਗ੍ਹਾ ਤੋਂ ਚੜ੍ਹੇਗੀ ਔਰ ਜਿੱਥੇ ਉਤਰੇਗੀ ਉੱਥੇ ਉਹਦਾ ਟੋਲ ਕੱਟ ਲਿਆ ਜਾਊਗਾ। ਅਤੇ ਇਸ ਦੇ ਉੱਪਰ ਵੀ ਉਸੇ ਤਰ੍ਹਾਂ ਹੀ ਆਟੋਮੈਟਿਕ ਟੋਲ ਕੱਟਣ ਦਾ ਜਿਹੜਾ ਸਿਸਟਮ ਹੈ ਉਹ ਲੱਗਿਆ ਹੋਊਗਾ ਅਤੇ ਆਪਣੇ ਆਪ ਹੈ ਜਿਹੜਾ ਉਹ ਟੋਲ ਕਟਿਆ ਜਾਊਗਾ ਤੁਹਾਡਾ। ਔਰ ਸਹੂਲਤਾਂ ਦੀ ਗੱਲ ਕਰੀਏ ਤਾਂ ਇਸ ਦੇ ਉੱਪਰ ਕਾਫੀ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਉਹ ਤੁਹਾਨੂੰ ਮਿਲਣਗੀਆਂ। ਔਰ ਖਾਣ ਪੀਣ ਵਾਸਤੇ ਜਿਹੜੇ ਹੋਟਲ ਵਗੈਰਾ ਨੇ ਉਹ ਇਸ ਦੇ ਉੱਪਰ ਹੀ ਤੁਹਾਨੂੰ ਮਿਲਣਗੇ। ਆਹ ਦੇਖੋ, ਜਿਵੇਂ ਇੱਥੇ ਧੂਰੀ ਪਚਵੰਜਾ ਕਿਲੋਮੀਟਰ ਲਿਖਿਆ ਹੋਇਆ ਹੈ ਨਾ, ਅਤੇ ਅਗਰ ਇਸ ਤੋਂ ਗੱਲ ਕਰੀਏ ਧੂਰੀ ਤਾਂ ਵੈਸੇ ਇੱਥੋਂ ਤਕਰੀਬਨ ਮੰਨ ਕੇ ਚੱਲੋ ਜੇ ਰੋਡ ਤੋਂ ਗੱਲ ਕਰੀਏ ਤਾਂ ਦਸ ਕਿਲੋਮੀਟਰ ਹੈ ਇੱਥੋਂ। ਜੇ ਆਪਾਂ ਰੋਡ ਤੋਂ ਨੀਚੇ ਉਤਰ ਕੇ ਸਿੱਧਾ ਧੂਰੀ ਜਾਈਏ ਤਾਂ ਦਸ ਕਿਲੋਮੀਟਰ ਹੈ। ਪਰ ਇਹਨਾਂ ਨੇ ਜਿਹੜਾ ਇਹ ਇੰਨਾ ਪਚਵੰਜਾ ਕਿਲੋਮੀਟਰ ਦਾ ਲਿਖਿਆ ਹੋਇਆ ਨਾ, ਤਾਂ ਇਹ ਉਸੇ ਤਰ੍ਹਾਂ ਕੱਟ ਦੇ ਹਿਸਾਬ ਨਾਲ ਲਿਖਿਆ ਹੋਇਆ ਕਿ ਇੱਥੋਂ ਸਿੱਧਾ ਕੱਟ ਅਗਰ ਕਿਸੇ ਨੇ ਧੂਰੀ ਜਾਣਾ ਤਾਂ ਇੱਥੋਂ ਅੱਗੇ ਸਿੱਧਾ ਭਵਾਨੀਗੜ੍ਹ ਉਤਰੂਗਾ, ਭਵਾਨੀਗੜ੍ਹ ਤੋਂ ਉੱਤਰ ਕੇ ਫਿਰ ਵਾਇਆ ਸੰਗਰੂਰ ਹੋ ਕੇ ਉਹ ਧੂਰੀ ਜਾਊਗਾ। ਅਤੇ ਇਸ ਤਰ੍ਹਾਂ ਮਤਲਬ ਇਹਨਾਂ ਨੇ ਇਹ ਦੂਰੀ ਲਿਖੀ ਹੋਈ ਹੈ ਕਿ ਇੱਥੋਂ ਧੂਰੀ ਜਾਣ ਦੀ ਦੂਰੀ ਪਚਵੰਜਾ ਕਿਲੋਮੀਟਰ ਹੈ। ਵੈਸੇ ਇੱਥੋਂ ਦਸ ਕਿਲੋਮੀਟਰ ਥੱਲੇ ਉਤਰ ਕੇ, ਕਿਉਂਕਿ ਨਾਲ ਹੀ ਇੱਥੋਂ ਭਸੌੜ ਪਿੰਡ ਹੈ ਦੋ ਕਿਲੋਮੀਟਰ 'ਤੇ, ਅਤੇ ਉਹਦੇ ਨਾਲ ਹੀ ਅੱਗੇ ਧੂਰੀ ਹੈ। ਸੋ ਇਹ ਪਚਵੰਜਾ ਤਾਂ ਲਿਖਿਆ ਹੋਇਆ। ਔਰ ਖੂਬਸੂਰਤ ਨਜ਼ਾਰੇ ਤੁਸੀਂ ਦੇਖ ਰਹੇ ਹੋ। ਆਹ ਦੇਖੋ, ਭੇਡਾਂ ਚਰ ਰਹੀਆਂ ਨੇ, ਬੱਕਰੀਆਂ ਚਰ ਰਹੀਆਂ ਨੇ, ਐਂ ਲੱਗਦਾ ਜਿਵੇਂ ਸਵਿਟਜ਼ਰਲੈਂਡ ਦੇ ਵਿੱਚ ਘੁੰਮ ਰਹੇ ਹੋਈਏ। ਸੋ ਇਹਦੇ ਦ੍ਰਿਸ਼ ਬਹੁਤ ਖੂਬਸੂਰਤ ਨੇ। ਇਹ ਸੜਕ ਤਕਰੀਬਨ ਧੂਰੀ ਦੇ ਨੇੜੇ ਬਣ ਚੁੱਕੀ ਹੈ, ਇਸ ਕਰਕੇ ਅਸੀਂ ਇਹਦੇ ਉੱਪਰ ਜਦੋਂ ਸਫ਼ਰ ਜਿਹੜਾ ਆਮ ਲੋਕ ਹੁਣ ਕਰ ਵੀ ਰਹੇ ਨੇ, ਖੁੱਲ੍ਹਾ ਚੱਲ ਰਿਹਾ ਨਾ, ਲੋਕ ਸੈਰ ਕਰਨ ਆਉਂਦੇ ਨੇ ਅਤੇ ਜਾਂ ਮਤਲਬ ਆਪਣੀਆਂ ਗੱਡੀਆਂ, ਮੋਟਰਸਾਈਕਲਾਂ, ਮੁੰਡੇ ਸਪੀਡ ਚੈੱਕ ਕਰਦੇ ਨੇ, ਹੈ ਨਾ। ਸੋ ਹਾਲੇ ਰੋਡ ਹੈ ਜਿਹੜਾ ਉਹਦਾ ਉਦਘਾਟਨ ਨਹੀਂ ਹੋਇਆ, ਆਫੀਸ਼ੀਅਲੀ ਤੌਰ 'ਤੇ ਚਾਲੂ ਨਹੀਂ ਹੋਇਆ, ਪਰ ਵੈਸੇ ਹੀ ਕੰਮ ਚੱਲਦਾ ਹੋਣ ਕਰਕੇ ਜਿਹੜਾ ਮਹਿਕਮੇ ਨੇ ਕਈ ਜਗ੍ਹਾ ਕੱਟ ਖੁੱਲ੍ਹੇ ਰੱਖੇ ਨੇ ਅਤੇ ਇਸ ਕਰਕੇ ਲੋਕ ਨੇ ਜਿਹੜੇ ਉਹ ਇਸ ਦੇ ਉੱਪਰ ਘੁੰਮਦੇ ਨਜ਼ਰ ਆਉਂਦੇ ਨੇ। ਅਸੀਂ ਵੀ ਇਹਦੇ ਉੱਪਰ ਗੱਡੀ ਦਾ ਜਿਹੜਾ ਸਫ਼ਰ ਹੈ ਉਹ ਤਕਰੀਬਨ ਕਰਦੇ ਰਹਿੰਦੇ ਹਾਂ। ਧੂਰੀ ਤੋਂ ਮਲੇਰਕੋਟਲਾ ਆਉਣ ਵਾਸਤੇ ਅਸੀਂ ਯੂਜ਼ ਕਰ ਲੈਂਦੇ ਹਾਂ ਇਸ ਸੜਕ ਨੂੰ। ਕੱਚੇ ਕੱਟ ਨੇ ਜਿਹੜੇ ਉਹ ਹੈਗੇ ਨੇ ਬਣਾਏ ਹੋਏ, ਕੱਚੇ ਕੱਟ ਤੋਂ ਚੜ੍ਹ ਜਾਈਦਾ ਅਤੇ ਮਲੇਰਕੋਟਲੇ ਜਿੱਥੇ ਟੋਲ ਬੈਰੀਅਰ ਬਣਾਇਆ ਉੱਥੇ ਉਤਰ ਜਾਈਦਾ। ਸੋ ਬੜਾ ਮਜ਼ਾ ਆਉਂਦਾ, ਦ੍ਰਿਸ਼ ਬਹੁਤ ਖੂਬਸੂਰਤ ਨੇ। ਸਫ਼ਰ ਦੇ ਦੌਰਾਨ ਵੈਸੇ ਵੀ ਪੰਜਾਬ ਦਾ ਜਿਹੜਾ ਹੈਗਾ ਉਹ ਖੂਬਸੂਰਤ ਨਜ਼ਰ ਆਉਂਦਾ। ਸਰਦੀਆਂ ਦੇ ਵਿੱਚ ਕਣਕ ਦੀ ਹਰਿਆਲੀ ਆਲੇ ਦੁਆਲੇ ਨਜ਼ਰ ਆਉਂਦੀ ਹੈ ਅਤੇ ਆਹ ਦਿਨਾਂ ਦੇ ਵਿੱਚ ਝੋਨਾ ਲੱਗਿਆ ਹੋਇਆ ਆਲੇ ਦੁਆਲੇ, ਉਹ ਵੀ ਗਰੀਨ ਗਰੀਨ ਨਜ਼ਰ ਆਉਂਦਾ। ਤਾਂ ਜਦੋਂ ਉੱਪਰੋਂ ਹਾਈਵੇ ਤੋਂ ਦੇਖਦੇ ਹਾਂ, ਆਲੇ ਦੁਆਲੇ ਇੰਝ ਲੱਗਦਾ ਵੀ ਜਿਵੇਂ ਮਤਲਬ ਨਾ ਘਾਹ ਦੇ ਮੈਦਾਨ ਬਣਾਏ ਹੋਣ। ਸੋ ਬਹੁਤ ਖੂਬਸੂਰਤ ਨਜ਼ਰ ਆਉਂਦਾ। ਅੱਗੇ ਸਰਦੀਆਂ ਦੇ ਵਿੱਚ ਤਾਂ ਫਿਰ ਸਰ੍ਹੋਂ ਦੇ ਫੁੱਲ ਵੀ ਪੀਲੇ ਪੀਲੇ ਨਜ਼ਰ ਆਉਣਗੇ, ਹਰੀ ਹਰੀ ਕਣਕ। ਸੋ ਕਹਿਣ ਦਾ ਮਤਲਬ ਵੀ ਬੜਾ ਵਧੀਆ ਅਤੇ ਸੋਹਣਾ ਖੂਬਸੂਰਤ ਦ੍ਰਿਸ਼ ਨਜ਼ਰ ਆਊਗਾ ਜਦੋਂ ਤੁਸੀਂ ਇਸ ਐਕਸਪ੍ਰੈਸ ਵੇ ਦੇ ਉੱਪਰ ਸਫ਼ਰ ਕਰੋਗੇ। ਇੱਕ ਬਹੁਤ ਖੂਬਸੂਰਤ ਗੱਲ ਇਹਦੇ ਵਿੱਚ ਰੱਖੀ ਗਈ ਹੈ, ਜਿਹੜਾ ਇੱਕ ਕੱਟ ਅੰਮ੍ਰਿਤਸਰ ਵੱਲ ਨੂੰ ਦਿੱਤਾ ਗਿਆ ਨਕੋਦਰ ਕੋਲੋਂ, ਇੱਕ ਸਿੱਧਾ ਜੰਮੂ ਨੂੰ ਨਿਕਲ ਜੂਗਾ ਕਟੜਾ ਨੂੰ, ਇੱਕ ਅੰਮ੍ਰਿਤਸਰ ਵੱਲ ਨੂੰ ਕੱਟ ਜਾਊਗਾ ਜਿਹੜਾ ਕਿ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੱਕ ਜਾਊਗਾ। ਤਾਂ ਦਿੱਲੀ ਅਤੇ ਜਾਂ ਬਾਹਰਲੇ ਦੇਸ਼ਾਂ ਤੋਂ ਆਉਣ ਵਾਲੀਆਂ ਸੰਗਤਾਂ ਨੇ ਜਿਹੜੀਆਂ, ਉਹ ਦਿੱਲੀ ਤੋਂ ਇਸ ਬਾਏ ਰੋਡ ਸਿੱਧਾ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਸਕਣਗੀਆਂ। ਤਾਂ ਇਹ ਬਹੁਤ ਵਧੀਆ ਇਹਨਾਂ ਨੇ ਕੀਤਾ ਕਿ ਇੱਕ ਕੱਟ ਉੱਥੋਂ ਅੰਮ੍ਰਿਤਸਰ ਨੂੰ ਦੇ ਦਿੱਤਾ ਗਿਆ, ਜਿਸ ਨੂੰ ਗ੍ਰੀਨ ਫੀਲਡ ਦਾ ਨਾਂ ਦਿੱਤਾ ਗਿਆ, ਅਤੇ ਜਿਹੜਾ ਜੰਮੂ ਵੱਲ ਨੂੰ ਕਟੜਾ ਵੱਲ ਨੂੰ ਜਾਏਗਾ ਉਸ ਨੂੰ ਬਰਾਊਨ ਫੀਲਡ ਦਾ ਨਾਂ ਦਿੱਤਾ ਗਿਆ ਹੈ। ਤਾਂ ਜਿਹੜੀਆਂ ਸੰਗਤਾਂ ਦਿੱਲੀ ਵੱਲ ਤੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਣਾ ਚਾਹੁੰਦੀਆਂ ਨੇ, ਤਾਂ ਉਹ ਜਲੰਧਰ ਦੇ ਨੇੜੇ ਤੋਂ ਗ੍ਰੀਨ ਫੀਲਡ ਵਾਲੇ ਕੱਟ ਵੱਲ ਨੂੰ ਚਲੀਆਂ ਜਾਣਗੀਆਂ ਅਤੇ ਜਿਹੜੀਆਂ ਕਟੜਾ ਜਾਣਾ ਚਾਹੁੰਦੀਆਂ ਨੇ ਜੰਮੂ ਵੱਲ ਨੂੰ, ਉਹ ਸਿੱਧੀਆਂ ਨਿਕਲ ਜਾਣਗੀਆਂ। ਸੋ ਵੀ ਅਗਰ
ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਜਾਣਕਾਰੀਆਂ ਤੁਹਾਨੂੰ ਅੱਗੇ ਦਿੰਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਦੋਸਤੋ। ਧੰਨਵਾਦ ਜੀ।